ਕੱਲੇ ਪੌਦੇ ਨੂੰ ਵਧੀਆ ਫਲ ਆਇਆ ਹੋਇਆ ਦੇਖੋ। ਇਹ ਹੈਗੀ ਜੀ ਮੌਸਮੀ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਦਾ ਛੋਟਾ ਪੌਦਾ ਵੀ ਮਿਲ ਜਾਊਗਾ। ਇਹਦੇ ਵਿੱਚ ਸਾਡੇ ਕੋਲ ਜਿਹੜੀ ਹੈਗੀ ਮੌਸਮੀ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਹਾਈਟ ਪਈ ਹੈ ਤੇ ਖਾਣ ਦੇ ਵਿੱਚ ਟੇਸਟ ਵਗੈਰਾ ਬੈਸਟ, ਪੂਰਾ ਵਧੀਆ ਮਿੱਠਾ ਹੋਏਗਾ, ਬੀਜ ਘੱਟ ਹੋਣਗੇ।
ਜੀ।
ਹਾਂਜੀ, ਵਿੱਚੋਂ ਰੈੱਡ ਹੋਏਗਾ ਇਹ। ਆਹ ਦੇਖੋ ਸਰ, ਨਾਸ਼ਪਾਤੀ ਦੇ ਬੂਟੇ ਪਏ ਆ ਵੱਡੀ ਹਾਈਟ ਦੇ, ਤਕਰੀਬਨ ਇਹਦੀ 7-8 ਫੁੱਟ ਦੀ, 7 ਫੁੱਟ ਦੀ ਹਾਈਟ ਹੋਣੀ ਹੈ ਜੀ।
ਸੋਚਣ ਵਾਲੀ ਗੱਲ ਇਹ ਹੈ ਕਿ ਜੇ ਇੱਕ ਬੂਟਾ 7000 ਨੂੰ ਠੇਕੇ ਤੇ ਚੜ੍ਹ ਗਿਆ, ਮੰਨ ਲਓ 10 ਵੀ ਲਾਏ ਨੇ, ਕਿੰਨਾ ਹੋ ਗਿਆ?
ਹਾਂਜੀ,
70,000 ਤਾਂ ਉਹ ਹੋ ਗਿਆ ਨਾ।
ਹਾਂਜੀ, ਇਹ ਪਿਆ ਜੀ ਆਲੂ ਬੁਖਾਰਾ। ਇਹਦੇ ਵਿੱਚ ਕਈ ਕਿਸਮਾਂ ਪਈਆਂ ਨੇ ਆਲੂ ਬੁਖਾਰਾ ਦੀ, ਜਿਵੇਂ ਸੈਂਟਾ ਰੋਜ਼ ਹੋ ਗਿਆ, ਕਾਲੀ ਪੱਤੀ ਹੋ ਗਈ, ਰੈੱਡ ਲੀਫ, ਕੋਈ ਵੀ ਮਤਲਬ ਇਹਦੇ ਵਿੱਚ 4-5 ਮੇਲ ਦੇ ਆਲੂ ਬੁਖਾਰੇ ਪਏ ਆ ਜੀ।
ਜੀ।
ਆਪਣੇ ਕੋਲੇ ਸਰ ਇਹ ਆ ਗਿਆ ਬੱਗੂ ਗੋਸ਼ਾ।
ਅੱਛਾ,
ਹਾਂਜੀ, ਬੱਗੂ ਗੋਸ਼ੇ ਦੇ ਆਪਣੇ ਤਕਰੀਬਨ ਤਕਰੀਬਨ 3 ਸਾਲ ਦੇ ਵਿੱਚ 4-5 ਬਾਗ ਲਾਤੇ, ਜਿਹੜੇ ਕਿ ਲਗਾਇਆ ਫੁੱਲ ਕਾਮਯਾਬ ਹੈ।
ਠੀਕ ਹੈ ਜੀ। ਜੀ। ਅੱਛਾ ਜੀ।
ਇਹ ਜਿਹੜਾ ਕਿ ਹੈਗਾ ਪੌਦਾ ਹੈਗਾ, ਇਹਨੇ ਸਰ ਲਗਭਗ 2-2.5 ਸਾਲ ਬਾਅਦ ਜਿਹੜਾ ਹੈਗਾ ਕਿ ਫਲ ਚੱਕ ਲੈਣਾ।
ਠੀਕ ਹੈ ਜੀ।
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਪਿੱਛੇ ਵੀ ਦੱਸਿਆ ਕਿ ਇਹ ਕੋਈ ਵੀ ਪੌਦਾ ਹੈ, ਜ਼ਮੀਨ ਦੇ ਵਿੱਚ ਲਾ ਕੇ ਹੀ ਵਾਧਾ ਫੁੱਲਦਾ ਹੈ, ਜ਼ਮੀਨ ਦੇ ਵਿੱਚ ਲਾ ਕੇ ਹੀ ਫਲ ਚੱਕਦਾ ਹੈ।
ਜੀ।
ਹਾਂਜੀ, ਇਹ ਸਾਰਾ ਜਿਹੜਾ ਹੈਗਾ ਸਰ ਕੁਆਂਟੀਟੀ ਦੇ ਵਿੱਚ ਜਿਹੜਾ ਹੈਗਾ ਬੱਗੂ ਗੋਸ਼ਾ ਪਿਆ, ਇਹ ਵੀ ਬੱਗੂ ਗੋਸ਼ਾ ਸਰ।
ਓਕੇ। ਠੀਕ ਹੈ ਜੀ।
ਬਾਕੀ ਜਿਹੜਾ ਹੈਗੀ ਇੱਧਰ ਆ ਗਈ ਜੀ ਖਰਮਾਨੀ। ਆਹ ਚੀਜ਼ ਹੈਗੀ ਖੁਮਾਨੀ, ਆਹ ਪਈ ਹੈ ਜੀ, ਇਹ ਹੈਗੀ ਹੈ ਖੁਮਾਨੀ।
ਅੱਛਾ ਜੀ।
ਇਸ ਟਾਈਮ ਜਿਹੜੇ ਪੌਦੇ ਪਏ ਆ ਸਰ, ਇਹਨਾਂ ਨੂੰ ਛੋਟੇ ਛੋਟੇ ਪੌਦੇ ਨੇ, ਮਤਲਬ ਕਿ ਇਹ ਗਰਮੀ ਦੇ ਵਿੱਚ ਫਲ ਆਇਆ ਸੀਗਾ।
ਜੀ। ਅੱਛਾ।
ਹਾਂਜੀ, ਜਦੋਂ ਜ਼ਮੀਨ ਦੇ ਵਿੱਚ ਲੱਗ ਗਏ ਜੀ, ਉਦੋਂ ਤਾਂ ਇਹਨਾਂ ਨੇ ਤੁਹਾਨੂੰ ਪਤਾ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਜਾਣੀ ਹੈ ਜੀ।
ਹਾਂਜੀ। ਹਾਂ, ਜਦੋਂ ਇਹ ਹੁੰਦਾ ਨਾ, ਹਾਂ, ਜਦੋਂ ਜੜ ਫੜ ਗਏ ਨਾ।
ਕਹਿਣ ਦਾ ਮਤਲਬ ਜ਼ਮੀਨ ਦੇ ਵਿੱਚ ਲੱਗ ਗਏ ਇਹਨਾਂ ਨੇ, ਹਾਂ, ਜੜ ਫੜ ਗਏ, ਤਕਰੀਬਨ 1.5 ਦੇ ਜਿਹੜਾ ਹੈਗਾ 2 ਸਾਲ ਦੇ ਵਿੱਚ ਪੂਰਾ ਵਧੀਆ ਫਲ ਚੱਕ ਲੈਣਗੇ ਜੀ। ਪੂਰਾ ਵੱਡਾ ਪਲਾਂਟ ਹੋ ਜੂ, ਪੂਰਾ ਵਧੀਆ ਫਲ ਆ ਜੂ।
ਅੱਛਾ। ਅੱਛਾ ਬਾਈ ਜੀ, ਬੀਜਣ ਦਾ ਸਮਾਂ ਸਿਰਫ ਇੱਕ ਵਾਰ ਹੀ ਹੁੰਦਾ ਸਾਲ 'ਚ?
ਹਾਂਜੀ ਹਾਂ, ਨਹੀਂ ਲਗਾ ਤਾਂ ਤੁਸੀਂ ਸਰਦੀ ਦੇ ਵਿੱਚ ਵੀ ਸਕਦੇ ਹੋ, ਲੇਕਿਨ ਸਰਦੀ ਦੇ ਵਿੱਚ ਜਿਹੜਾ ਹੈਗਾ ਕਿ ਪੌਦੇ ਦਾ ਚੱਲਣ ਦਾ ਘੱਟ ਉਹ ਹੁੰਦਾ ਜੀ, ਸਰਦੀ ਮਾਰ ਦਿੰਦੀ ਹੈ ਪੌਦੇ ਨੂੰ।
ਹਾਂਜੀ।
ਹਾਂਜੀ, ਜਿਹੜੀ ਮੇਨ ਰੁੱਤ ਜਿਹੜੀ ਹੈਗੀ ਹੈ ਹੁਣ, ਜਿਹੜੇ ਕਿ ਆਹ ਆਪਣਾ 5, 6, 7, 8, ਇਹ ਜਿਹੜੇ 4-5 ਮਹੀਨੇ ਆ ਪੂਰੇ ਬੈਸਟ ਹੈ ਜੀ ਪੌਦੇ ਲਗਾਉਣ ਦੇ।
ਹਾਂ, ਕੋਰਾ ਪੈਂਦਾ ਹੈ। ਜੀ। ਠੀਕ ਹੈ ਜੀ।
ਮਈ, ਜੂਨ, ਜੁਲਾਈ, ਅਗਸਤ, ਸਤੰਬਰ ਜਿਹੜਾ ਹੈਗਾ ਆਪਾਂ 10ਵੇਂ ਮਹੀਨੇ ਤੱਕ ਪੌਦੇ ਲਗਾ ਸਕਦੇ ਹਾਂ।
ਮਤਲਬ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਲਾ ਸਕਦੇ ਹਾਂ ਇਸ ਦਰਮਿਆਨ।
ਹਾਂਜੀ ਹਾਂ, ਬਾਰਿਸ਼ ਦੇ ਆਹ ਦੇਖੋ ਸਰ, ਇਹ ਮੌਸਮੀ ਪਈ ਹੈ।
ਅੱਛਾ ਜੀ।
ਆਹ ਦੇਖੋ, ਇਹ ਹੈਗੇ ਆ ਵੱਡੇ ਪਲਾਂਟ ਦੇ ਪੌਦੇ ਜੀ, ਆਪਣੇ ਕੋਲ ਛੋਟੇ ਹੀ ਮਿਲ ਜਾਣਗੇ ਇਸ ਚੀਜ਼ ਦੇ।
ਠੀਕ ਹੈ।
ਆਹ ਦੇਖੋ ਸਰ, ਕੱਲੇ ਕੱਲੇ ਪੌਦੇ ਨੂੰ ਵਧੀਆ ਫਲ ਆਇਆ ਹੋਇਆ ਦੇਖੋ। ਇਹ ਹੈਗੀ ਜੀ ਮੌਸਮੀ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਦਾ ਛੋਟਾ ਪੌਦਾ ਵੀ ਮਿਲ ਜਾਊਗਾ। ਇਹਦੇ ਵਿੱਚ ਸਾਡੇ ਕੋਲ ਜਿਹੜੀ ਹੈਗੀ ਮੌਸਮੀ ਦੇ ਵਿੱਚ 3-4 ਤਰ੍ਹਾਂ ਦੀ ਹਾਈਟ ਪਈ ਹੈ।
ਠੀਕ ਹੈ ਜੀ।
ਹਾਂਜੀ, ਛੋਟੇ ਤੋਂ ਲੈ ਕੇ ਵੱਡੇ ਤੱਕ। ਇਹ ਆ ਗਏ ਜੀ ਵੱਡੇ ਪਲਾਂਟ ਦੇ ਪੌਦੇ, ਦੇਖੋ ਪੂਰਾ ਫਲ ਆਇਆ ਇਸ ਟਾਈਮ ਜਿਹੜੇ ਪੌਦੇ ਪਏ ਜੀ ਤੁਹਾਡੇ ਸਾਹਮਣੇ।
ਵਾਹ ਜੀ ਵਾਹ, ਲੱਗੇ ਹੋਏ ਆ ਫਲ ਵੀ, ਹੈ ਨਾ?
ਹਾਂਜੀ ਹਾਂਜੀ ਹਾਂ, ਲੱਗੇ ਹੋਏ ਸਰ। ਇਹ ਤਾਂ ਐਂ ਵੀ ਕਿ ਅੱਜ ਆਪਾਂ ਨੇ ਇਹਦਾ ਬਾਗ ਲਗਾ ਲਿਆ ਤੇ ਪਹਿਲੀ ਕਲੀ ਤੋਂ ਹੀ ਕਾਮਯਾਬ ਹੈ ਜੀ।
ਜੀ। ਅੱਛਾ, ਇਹ ਵੀ ਆਖਦੇ ਹੁੰਦੇ ਆ ਕਿ ਫਲ ਕਿਸੇ ਇੱਕ ਸੀਜ਼ਨ ਦਾ ਤੋੜ ਦੇਣਾ ਚਾਹੀਦਾ, ਕੋਈ ਐਸਾ ਤਾਂ ਨਹੀਂ ਇਹਦੇ ਨਾਲ ਹੁੰਦਾ?
ਹਾਂਜੀ ਹਾਂ, ਹੁੰਦੇ ਆ ਜੀ ਜਿਹੜੇ ਕਹਾਂਗੇ ਜ਼ਿਆਦਾ ਛੋਟੇ ਪੌਦੇ ਆ, ਉਹਨੂੰ ਪਹਿਲੇ 1-2 ਸੀਜ਼ਨ ਫਲ ਤੋੜਦਾ ਵੀ ਉਹਦੀ ਗਰੋਥ ਰੁਕ ਜਾਂਦੀ ਹੈ।
ਹਾਂਜੀ।
ਅਗਰ ਫਲ ਨਹੀਂ ਤੋੜਦੇ ਆਪਾਂ, ਜਿਹੜੇ ਹੈਗੇ ਪੌਦੇ ਦੀ ਹਾਈਟ ਛੋਟੀ ਰਹਿ ਜਾਂਦੀ ਹੈ ਜੀ।
ਹਾਂ ਜੀ।
ਇਹ ਜ਼ਰੂਰੀ ਹੁੰਦਾ।
ਠੀਕ ਹੈ। ਠੀਕ ਹੈ ਜੀ।
ਅਗਰ ਆਪਾਂ ਨਹੀਂ ਤੋੜਾਂਗੇ ਤਾਂ ਪੌਦੇ ਦੀ ਹਾਈਟ ਛੋਟੀ ਰਹਿ ਜੂਗੀ ਜੀ। ਹਾਂਜੀ, ਬੁਖਾਰਾ ਹੋਰ ਬਹੁਤ ਤਰ੍ਹਾਂ ਦੇ ਫਰੂਟ ਪਏ ਆ।
ਠੀਕ ਹੈ ਜੀ। ਜੀ।
ਇਹ ਆ ਗਿਆ ਸਰ ਅਮਰੂਦ।
ਠੀਕ ਹੈ ਜੀ।
ਹਾਂਜੀ।
ਇਹ ਅਮਰੂਦ ਕਿਹੜੀ ਵੈਰਾਈਟੀ ਹੈ ਜੀ?
ਇਹ ਹੈਗੀ ਤਾਈਵਾਨ ਪਿੰਕ।
ਹਾਂ,
ਤਾਈਵਾਨ ਪਿੰਕ ਅਮਰੂਦ। ਇਹ ਹੁਣ ਸਰ ਵਿੱਚੋਂ ਰੈੱਡ ਕਲਰ ਦਾ ਹੋਣਾ, ਪਿੰਕ ਕਲਰ।
ਠੀਕ। ਹਾਂਜੀ ਜੀ।
ਹਾਂਜੀ, ਤੇ ਖਾਣ ਦੇ ਚ ਟੇਸਟ ਵਗੈਰਾ ਬੈਸਟ, ਪੂਰਾ ਵਧੀਆ ਮਿੱਠਾ ਹੋਏਗਾ, ਬੀਜ ਘੱਟ ਹੋਣਗੇ।
ਜੀ।
ਹਾਂਜੀ, ਵਿੱਚੋਂ ਰੈੱਡ ਹੋਏਗਾ ਇਹ।
ਇੱਕ ਉਹ ਮੱਖੀ ਮੁੱਖੀ ਵਾਲੀ ਪ੍ਰੋਬਲਮ ਹੋ ਜਾਂਦੀ ਹੈ ਕਈ ਵਾਰ ਬੂਟੇ 'ਤੇ।
ਹਾਂਜੀ ਹਾਂਜੀ, ਉਹ ਬੀ ਟਰੈਪ ਹੁੰਦੇ ਆ ਸਰ।
ਹਾਂਜੀ।
ਜਿਵੇਂ ਕਿ ਆਪਣੇ ਕੋਲ ਪੰਜ ਸੱਤ ਪੌਦੇ ਲੱਗੇ ਹੋਏ ਆ, ਇੱਕ ਦੋ ਉੱਪਰ ਦੇ ਜਿਹੜਾ ਹੈਗਾ ਪੌਦੇ ਦੇ ਉੱਪਰ ਉਹ ਬੰਦ ਆਵੇ ਤੇ ਉਹਦੇ ਵਿੱਚ ਮੈਡੀਸਨ ਪੈਂਦੀ ਹੁੰਦੀ ਹੈ।
ਜੀ। ਠੀਕ ਹੈ ਜੀ।
ਹਾਂਜੀ, ਤੇ ਜਿਹੜੀ ਹੈਗੀ ਮੱਖੀ ਫਿਰ ਉਸ ਤੋਂ ਬਾਅਦ ਫਰੂਟ ਖਰਾਬ ਨਹੀਂ ਕਰਦੀ ਜੀ।
ਕਿਉਂਕਿ ਨਾ ਜ਼ਰੂਰੀ ਹੋ ਜਾਂਦਾ ਵੀ ਇਲਾਜ ਦਿੱਤਾ ਜਾਵੇ ਇੱਕ ਵਾਰ, ਉਹ ਬੀ ਟਰੈਪ ਆ ਜਿਹੜਾ, ਕਈ ਵਾਰ ਬੂਟੇ ਫਲ 'ਤੇ ਪਹੁੰਚ ਕੇ ਖਰਾਬ ਹੋ ਜਾਂਦਾ ਅਖੀਰ 'ਚ ਆ ਕੇ।
ਹਾਂਜੀ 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 ਹਾਂਜੀ। ਆਹ ਦੇਖੋ ਸਰ, ਉਹਦੇ ਵਿੱਚ ਹੀ ਆਪਣੇ ਕੋਲੇ ਤਾਈਵਾਨ ਪਿੰਕ ਹੈ ਜਿਹੜਾ, ਉਹਦੇ ਵਿੱਚ ਹੀ ਆਪਣਾ ਅਮਰੂਦ ਵੱਡੀ ਹਾਈਟ ਦਾ ਪਿਆ ਜੀ। ਦੇਖੋ ਫਲ ਪੂਰਾ ਵਧੀਆ ਆਇਆ ਹੋਇਆ, ਦੇਖੋ ਸਰ।
ਹਾਂ ਬਿਲਕੁਲ ਜੀ,
ਆਹ ਲਓ, ਆਹ ਦੇਖੋ।
ਉਹਦੇ ਰੰਗ ਤੋਂ ਹੀ ਪਤਾ ਲੱਗਦਾ ਕਿ ਇਹਨੇ ਕਿਹੜਾ ਰੂਪ ਲੈਣਾ ਜੀ।
ਹਾਂਜੀ ਹਾਂ, ਆਹ ਦੇਖੋ ਪੌਦਿਆਂ ਨੂੰ ਪੂਰਾ ਵਧੀਆ ਫਲ ਆਇਆ ਹੋਇਆ ਜੀ। ਇਹ ਦੇਖੋ ਭਰੇ ਪਏ ਆ ਪੂਰੇ।
ਹੂੰ,
ਆਹ ਕਿਹੜੀ ਵੈਰਾਈਟੀ ਦੱਸੀ? ਇਹ ਹੈਗੀ ਹੈ ਤਾਈਵਾਨ ਪਿੰਕ ਸਰ। ਹਾਂ, ਅਮਰੂਦ ਦੇ ਵਿੱਚ ਆਪਣੇ ਕੋਲੇ ਤਕਰੀਬਨ ਤਕਰੀਬਨ 7-8 ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ।
ਠੀਕ ਹੈ ਜੀ।
ਅਲਾਹਾਬਾਦੀ, ਤਾਈਵਾਨ ਪਿੰਕ, ਐਪਲ ਕ੍ਰੋਸ, 1 kg ਜਿਹੜਾ ਹੈਗਾ ਇੱਕ ਜਿਹਨੂੰ ਕਹਿ ਦਿੰਦੇ ਹੁਣ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਾਲਾ ਅਮਰੂਦ।
ਜੀ। ਹਾਂਜੀ।
ਹਾਂਜੀ ਹਾਂ, ਬਲੈਕ ਡਾਇਮੰਡ।
ਇੱਕ ਮੈਂ ਸੁਣਿਆ ਅਮਰੂਦ ਦੀ ਵੈਰਾਈਟੀ ਆ, ਕਿਤੇ ਨਾ ਕਿਤੇ ਉਹ ਮੇਲ ਖਾਂਦੀ ਆ ਸੇਬ ਦੇ ਨਾਲ।
ਹਾਂਜੀ ਹਾਂ,
ਉਹ ਵੀ ਭੁਲੇਖਾ ਇੱਕ ਹੈ ਬੂਟੇ ਦਾ ਕਹਿੰਦੇ।
ਵੀ ਜਿਹੜਾ ਹੈਗਾ ਪੱਤੇ ਦਾ ਸਰ।
ਨਹੀਂ ਜੀ, ਉਹ ਫਰੂਟ ਦਾ ਹੀ ਉਹਨਾਂ ਨੇ ਮਤਲਬ ਕਹਿ ਦਈਏ ਕਿ ਕੱਢਿਆ ਤਾਂ ਸੀ ਇਹਨਾਂ ਨੇ, Horticulture ਡਿਪਾਰਟਮੈਂਟ ਨੇ।
ਹਾਂਜੀ ਹਾਂਜੀ,
ਉਹ ਕਹਿੰਦੇ ਵੀ ਹੈ ਤਾਂ ਅਮਰੂਦ ਹੈ, ਪਰ ਲੱਗਦਾ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਭੁਲੇਖਾ ਉਹਦਾ ਸੇਬ ਵਰਗਾ ਪੈਂਦਾ।
ਸੇਬ ਆ। ਹਾਂਜੀ ਹਾਂ, ਕਲਰ ਥੋੜ੍ਹਾ ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਸੇਬ ਦੇ ਉੱਪਰ ਕਲਰ ਨਹੀਂ ਆਉਂਦਾ ਸਰ।
ਠੀਕ ਹੈ ਜੀ।
ਠੰਡ ਦੇ ਵਿੱਚ ਜਿਹੜਾ ਹੈਗਾ ਆਪਣੇ ਉੱਥੇ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਜਿਵੇਂ ਕਿ ਬਰਫ਼ ਪੈਂਦੀ ਹੈ, ਠੰਡ ਮਤਲਬ ਮੌਨਸੂਨ ਜਿਹੜਾ ਠੰਡਾ ਹੁੰਦਾ ਨਾ, ਉਹਦੇ ਵਿੱਚ ਜਿਹੜਾ ਸੇਬ ਦੇ ਉੱਪਰ ਠੰਡ ਨਾਲ ਕਲਰ ਆਉਂਦਾ।
ਹਾਂ ਜੀ ਜੀ। ਠੀਕ ਹੈ ਜੀ।
ਹਾਂਜੀ, ਆਪਣੇ ਜਿਹੜਾ ਇੱਥੇ ਪੰਜਾਬ ਦੇ ਵਿੱਚ ਸੇਬ ਕਾਮਯਾਬ ਹੈ, ਸੇਬ ਲੱਗ ਜੂ ਲੇਕਿਨ ਗ੍ਰੀਨ ਰਹਿੰਦਾ।
ਜੀ। ਅੱਛਾ।
ਹਾਂਜੀ, ਮਿੱਠਾ ਵਗੈਰਾ ਸਾਈਜ਼ ਵਗੈਰਾ ਸਭ ਕੁਝ ਕੰਪਲੀਟ ਹੋ ਜਾਂਦਾ, ਲੇਕਿਨ ਜਿਹੜਾ ਹੈਗਾ ਕਲਰ ਗ੍ਰੀਨ ਹੀ ਰਹਿੰਦਾ।
ਨਹੀਂ, ਫਿਰ ਇਹ ਕਿਉਂ ਬਣੀਆਂ ਲੋਕਾਂ ਦੇ ਮਨ ਦੇ ਵਿੱਚ ਵੀ ਐਪਲ ਪੰਜਾਬ 'ਚ ਨਹੀਂ ਹੋ ਸਕਦਾ, ਸਿਰਫ ਪਹਾੜਾਂ 'ਚ ਹੋ ਸਕਦਾ, ਕਿੱਥੇ ਕਮੀ?
ਇਹ ਪਹਿਲਾਂ ਸੀਗੇ ਨਾ ਜੀ ਸਰ, ਹੁਣ ਜਿਹੜੀ ਕੀ ਹੈਗੀ ਹੁਣ ਅੱਗੇ ਅੱਗੇ ਤੁਹਾਨੂੰ ਪਤਾ ਹੀ ਹੈ ਨੌਲੇਜ ਵਧੀ ਜਾ ਰਹੀ ਹੈ ਲੋਕਾਂ ਦੇ ਵਿੱਚ ਬੂਟਿਆਂ ਦੀ, ਹੌਲੀ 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 ਜਿਹੜਾ ਹੈਗਾ ਇਨਕਰੀਜ਼ ਹੋਈ ਜਾ ਰਿਹਾ ਨਾ ਜੀ ਵੈਰਾਈਟੀ।
ਹੂੰ, ਵੈਰਾਈਟੀਆਂ ਨੇ ਜਿਹੜੀਆਂ, ਸੋਧ ਹੁੰਦੀ ਆ ਵੈਰਾਈਟੀਆਂ 'ਚ, ਹੈ ਨਾ ਜੀ?
ਹਾਂਜੀ ਹਾਂਜੀ, ਇਹ ਦੇਖੋ ਸਰ ਕਿੰਨੂ, ਦੇਖੋ ਵੱਡੇ ਪਲਾਂਟ ਦੇ ਕਿੰਨੂ ਹੈ ਜਿਹੜੇ ਮਦਰ ਪਲਾਂਟ ਜੀ, ਦੇਖੋ।
ਵਾਹ, ਬੜਾ ਸ਼ਾਨਦਾਰ ਹੈ ਸੱਚੀ, ਉਹਦਾ ਸਾਈਜ਼ ਹੀ ਬੜਾ ਸ਼ਾਨਦਾਰ ਹੈ।
ਹਾਂਜੀ ਹਾਂ, ਲਓ।
ਅੱਛਾ, ਇਹ ਬੂਟਾ ਤੁਹਾਡਾ ਫਿਰ ਵੀ 2-2.5 ਸਾਲ ਦਾ ਹੋਣਾ ਹੈ ਜੀ?
ਇਹ ਨਹੀਂ ਜ਼ਿਆਦਾ ਹੋਣੀ ਹੈ ਸਰ ਇਹਦੀ ਏਜ, ਲਗਭਗ ਇਹਦੀ ਏਜ ਹੋਣੀ ਹੈ ਜੀ ਇਹੀ ਕੁਛ ਜਿਹੜਾ ਹੈਗਾ 4 4.5 ਸਾਲ ਦੀ ਬੂਟੇ ਦੀ। ਹਾਂਜੀ, ਆਹ ਦੇਖੋ ਸਾਰਾ ਫਲ ਨਾਲ ਭਰਿਆ ਪਿਆ ਜੀ।
ਠੀਕ ਹੈ ਜੀ। ਹਾਂ, ਇੱਕ
ਇਹਦੇ ਨਾਲ ਦੇ ਤੁਹਾਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਮਿਲ ਜਾਣਗੇ ਮਾਲ।
ਦੀ ਉਮਰ ਕਿੰਨੀ ਕੁ ਹੁੰਦੀ ਹੈ ਜੀ? ਮੰਨ ਲਓ ਬੂਟਾ ਇੱਕ ਵਾਰ ਲਾ ਲਿਆ, ਕਿੰਨੇ ਕੁ ਸਾਲ ਉਹ ਤੋਂ ਫਲ ਮਿਲਦਾ ਰਹਿ ਸਕਦਾ?
ਹਾਂਜੀ, ਫਲ ਕੰਪਲੀਟ ਜਿਹੜਾ ਹੈਗਾ ਚੱਲੀ ਜਾ ਰਿਹਾ ਹੁੰਦਾ ਜੀ ਰੈਗੂਲਰ, ਕੋਈ ਇਹ ਨਹੀਂ ਹੈ ਵੀ 2-3 ਸਾਲ ਬਾਅਦ ਜਿਹੜਾ ਹੈਗਾ ਕਿ ਫਲ ਬੂਟਾ ਖਰਾਬ ਹੋ ਜਾਂਦਾ, ਇਹ ਰੈਗੂਲਰ ਚੱਲੀ ਜਾ ਰਿਹਾ ਹੁੰਦਾ ਹਰ ਸਾਲ।
ਠੀਕ ਹੈ ਜੀ।
ਆਲੂ ਬੁਖਾਰਾ ਆ ਲਓ।
ਵੈਸੇ ਮੈਂ ਇੱਕ ਗੱਲ ਇਹ ਦੇਖੀ ਆ ਕਿ ਜਿਹੜਾ ਫਲਾਂ ਵਾਲਾ ਬੂਟਾ ਨਾ, ਖੇਤਾਂ 'ਚ ਆਲੇ ਦੁਆਲੇ ਘੱਟੋ ਘੱਟ 10 ਤੋਂ ਲੈ ਕੇ 20 ਤੱਕ ਲਾ ਦੇਣੇ ਚਾਹੀਦੇ ਆ।
ਹਾਂਜੀ
ਉਹਦਾ ਫਾਇਦਾ ਇਹ ਹੁੰਦਾ ਵੀ ਮੰਨ ਲਓ ਤੁਸੀਂ ਕੱਲ੍ਹ ਨੂੰ ਉਹ ਫਲਾਂ ਵਾਲਾ ਬੂਟਾ ਵੱਡਾ ਹੋ ਗਿਆ, ਉਹਨੂੰ ਠੇਕੇ 'ਤੇ ਚੜ੍ਹਾ ਦਿਓ, ਜ਼ਮੀਨ ਜਿੰਨੀ ਆਮਦਨ ਤਾਂ ਦੇਵੇਗਾ ਹੀ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲ ਅਗਰ ਕਿਸਾਨ ਭਰਾ ਆਪਣੇ ਇਸ ਲਾਈਨ ਵੱਲ ਆ ਜਾਣ ਬਾਗਬਾਨੀ ਕੰਨੀ, ਤਾਂ ਉਹਨਾਂ ਨੂੰ ਕਹਿਣ ਦਾ ਮਤਲਬ ਕਿ ਫਸਲ ਦੇ ਵਿੱਚ ਜੋ ਕਿ ਝੋਨਾ, ਕਣਕ ਜੋ ਕੁਝ ਵੀ ਲਗਾਉਂਦੇ ਆ, ਉਹਦੇ ਨਾਲੋਂ ਇਹਦੇ ਨਾਲ ਤਕਰੀਬਨ ਚੌਗੁਣੀ ਆਮਦਨ ਹੋਏਗੀ ਇਹ ਚੀਜ਼ ਦੇ ਵਿੱਚ।
ਹਾਂ ਜੀ। ਜੀ। ਹਾਂ
ਇਹਦੇ ਵਿੱਚ ਉਹਨਾਂ ਨੇ ਕਿਹਾ ਇਹਨਾਂ ਦੀ ਜਿਹੜੀ ਹੈਗੀ ਹੈ ਮਿਹਨਤ ਘੱਟ ਜੂਗੀ ਜੀ।
ਹਾਂ, ਇਨਪੁਟ ਘੱਟ ਜਾਂਦੀ ਹੈ ਜੀ।
ਹਾਂ, ਘੱਟ ਜਾਣੀ ਹੈ ਜੀ। ਆਹ ਦੇਖੋ ਸਰ, ਨਾਸ਼ਪਾਤੀ ਦੇ ਬੂਟੇ ਪਏ ਆ ਵੱਡੀ ਹਾਈਟ ਦੇ, ਤਕਰੀਬਨ ਇਹਦੀ 7-8 ਫੁੱਟ ਦੀ, 7 ਫੁੱਟ ਦੀ ਹਾਈਟ ਹੋਣੀ ਹੈ ਜੀ। ਪੂਰੀ ਵਧੀਆ ਕਾਮਯਾਬ ਨਾਸ਼ਪਾਤੀ, ਫੁੱਲ ਗਰੰਟੀ ਵਾਲੀ ਜੀ।
ਠੀਕ ਹੈ ਜੀ। ਅੱਛਾ ਜੀ। ਵੈਸੇ ਆਪਣੇ ਨਾਸਪਾਤੀ ਦੁਆਬੇ ਵਾਲੇ ਜ਼ਿਆਦਾ ਬੀਜਦੇ ਆ, ਮਾਲਵੇ 'ਚ ਥੋੜ੍ਹਾ ਜਿਹਾ ਇਹ ਕਿ ਝੋਨੇ ਤੇ ਕਣਕ 'ਤੇ ਬਾਹਲਾ ਜ਼ੋਰ ਰਿਹਾ ਨਾ।
ਹਾਂਜੀ ਹਾਂ, ਉਹੀ ਹੈ ਸਰ, ਆਪਣੇ ਇੱਧਰ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਬਾਗਬਾਨੀ ਕੰਨੀ ਘੱਟ ਧਿਆਨ ਦਿੰਦੇ ਆ ਜਿਹੜੇ ਹੈਗੇ ਕਿਸਾਨ ਭਰਾ ਆਪਣੇ।
ਹਾਂ।
ਹਾਂਜੀ, ਇਹ ਨਾਸ਼ਪਾਤੀ ਹੈ ਜੀ।
ਅੱਛਾ, ਇਹ ਨਾਸਪਾਤੀ ਆ? ਹਾਂਜੀ। ਇਹ ਲਗਭਗ 5 ਜਾਂ 6 ਫੁੱਟ ਦਾ ਬੂਟਾ ਹੈਗਾ।
ਹਾਂ, 6 ਫੁੱਟ ਤੋਂ ਪਲੱਸ ਹੀ ਹੈ ਸਰ।
ਅੱਛਾ ਜੀ, ਇਹ ਫਿਰ ਉਹ ਫਲ ਆਉਣ ਤੱਕ ਕਿੰਨਾ ਕੁ ਸਮਾਂ ਲੈ ਲੈਂਦਾ ਜੀ?
ਹਾਂਜੀ, ਫਲ ਉਹੀ ਤੁਹਾਨੂੰ ਦੱਸਿਆ ਸਰ, ਜ਼ਮੀਨ ਦੇ ਵਿੱਚ ਲਾ ਕੇ ਤਕਰੀਬਨ 1.5-2 ਸਾਲ ਤਾਂ ਲਾ ਹੀ ਲੈਂਦਾ ਕੋਈ ਵੀ ਪੌਦਾ ਨਾ।
ਹਾਂ, ਠੀਕ ਹੈ ਜੀ।
ਹਾਂਜੀ, ਇਹ ਪਿਆ ਜੀ ਆਲੂ ਬੁਖਾਰਾ। ਇਹਦੇ ਵਿੱਚ ਕਈ ਕਿਸਮਾਂ ਪਈਆਂ ਨੇ ਆਲੂ ਬੁਖਾਰਾ ਦੀਆਂ, ਜਿਵੇਂ ਸੈਂਟਾ ਰੋਜ਼ ਹੋ ਗਿਆ, ਕਾਲੀ ਪੱਤੀ ਹੋ ਗਈ, ਰੈੱਡ ਲੀਫ, ਕੋਈ ਵੀ ਮਤਲਬ ਇਹਦੇ ਵਿੱਚ 4-5 ਮੇਲ ਦੇ ਆਲੂ ਬੁਖਾਰੇ ਪਏ ਆ ਜੀ।
ਜੀ।
ਫੁੱਲ ਗਰੰਟੀ ਵਾਲੇ, ਫਲ ਆਉਣ ਦੀ ਫੁੱਲ ਗਰੰਟੀ ਹੋਵੇਗੀ ਜੀ।
ਠੀਕ ਹੈ ਜੀ।
ਜਾਮਣ, ਹਾਂ ਜਾਮਣ,
ਜਾਮਣ ਹੈ ਜੀ। ਜਾਮਣ ਤਾਂ ਦੇਖੋ ਜੀ, ਜਿੱਥੇ ਖਾਣ ਨੂੰ ਮਿੱਠੀ ਲੱਗਦੀ ਆ, ਸਿਹਤ ਲਈ ਇਹਦਾ ਵਰਦਾਨ ਮੰਨਦੇ ਆ, ਉਹਦੇ ਨਾਲ ਇਹ ਕਾਰੋਬਾਰ ਵੀ ਬਣ ਸਕਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਣ ਸਕਦਾ ਸਰ। ਹੁਣ ਦੇਖੋ ਵੀ ਅੱਜ ਕੱਲ੍ਹ ਜਿਹੜੀ ਹੈਗੀ ਆ ਮਾਰਕੀਟ ਦੇ ਵਿੱਚ ਜਾਮਣ ਆ ਰਹੀ ਹੈ 100, ਜਦੋਂ ਸਟਾਰਟਿੰਗ ਹੁੰਦੀ ਆ ਉਦੋਂ 150-150, 200 ਰੁਪਏ ਕਿੱਲੋ ਹੁੰਦੀ ਹੈ।
ਜੀ। ਹਾਂਜੀ ਹਾਂ।
ਹੌਲੀ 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 ਜਿਵੇਂ ਕਿ ਅੱਗੇ ਟਾਈਮ ਦੇ ਹਿਸਾਬ ਨਾਲ ਰੇਟ 100, 150, 80, 90 ਤੱਕ ਆ ਜਾਂਦਾ। ਇਹਦਾ ਤਕਰੀਬਨ ਪੂਰੇ ਸੀਜ਼ਨ ਦੇ ਵਿੱਚ ਇਹਦਾ ਰੇਟ ਜਿਹੜਾ ਹੈਗਾ ਅਪ ਹੀ ਰਹਿੰਦਾ ਜੀ।
ਹਾਂ, ਇਹ ਬਿਲਕੁਲ ਜੀ 100 ਤੋਂ ਉੱਪਰ ਹੀ ਰਹਿੰਦਾ ਇਹ ਜੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਜਿਵੇਂ ਕਿ ਇਹਦੀ ਆਪਾਂ ਬਾਗਬਾਨੀ ਕਰ ਸਕਦੇ ਹਾਂ ਸਰ, ਬਹੁਤ ਜ਼ਿਆਦਾ ਆਮਦਨ ਹੈ ਇਸ ਚੀਜ਼ ਦੇ ਵਿੱਚ।
ਦੇਖੋ, ਜੇਕਰ ਨਾ ਮੰਨ ਲਓ 20 ਬੂਟੇ ਲਾਏ ਆ ਖੇਤਾਂ 'ਚ, ਉਹ ਵੀ ਡਿਵੈਲਪ ਹੋ ਗਿਆ, ਵਧੀਆ ਹੋ ਗਏ, ਤਾਂ ਇੱਕ ਬੂਟਾ ਘੱਟੋ ਘੱਟ 7000 ਨੂੰ ਠੇਕੇ 'ਤੇ ਚੜ੍ਹ ਜਾਂਦਾ।
ਹਾਂਜੀ ਹਾਂਜੀ ਹਾਂਜੀ, ਵੱਧ ਚੜ ਜਾਣਾ ਜੀ, ਵੱਧ ਚੜ ਜਾਣਾ, ਵੱਧ ਚੜ ਜਾਣਾ ਸਰ।
ਹਾਂ, ਤੇ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਇੱਕ ਬੂਟਾ 7000 ਨੂੰ ਠੇਕੇ 'ਤੇ ਚੜ੍ਹ ਗਿਆ, ਮੰਨ ਲਓ 10 ਵੀ ਲਾਏ ਨੇ, ਕਿੰਨਾ ਹੋ ਗਿਆ?
ਹਾਂਜੀ
70,000 ਤਾਂ ਉਹ ਹੋ ਗਿਆ ਨਾ।
ਹਾਂਜੀ,
20 ਲਾਇਆ ਤਾਂ ਕਿੰਨਾ ਹੋ ਗਿਆ ਜੀ? 1,40,000 ਤੁਹਾਡਾ, ਉਹ ਵੀ ਸਿਰਫ ਇੱਕ ਸੀਜ਼ਨ 'ਚ ਠੇਕੇ 'ਤੇ ਦੇਣਾ ਤੁਸੀਂ।
ਬਿਲਕੁਲ,
ਜਗ੍ਹਾ ਵੀ ਤੁਹਾਡੇ ਕੋਲ ਰਹਿਣੀ ਆ, ਬੂਟੇ ਵੀ ਤੁਹਾਡੇ ਕੋਲ ਰਹਿਣੇ ਆ।
ਹਾਂਜੀ
ਸੋ ਬਾਗਬਾਨੀ ਵੀ ਨਾਲ ਮੁੜਿਆ ਜਾਵੇ ਨਾ, ਜੇਕਰ ਗੇੜ ਮਾਰਿਆ ਜਾਵੇ ਤਾਂ ਐਡ ਹੋ ਸਕਦੀ ਆ ਆਪਣੀ ਇਨਕਮ। ਇਹ ਹੈ ਕਿ ਹੋਰ ਆਪਾਂ ਵਧਾ ਸਕਦੇ ਹਾਂ।
ਹਾਂਜੀ ਹਾਂਜੀ, ਇਹਦੇ ਵਿੱਚ ਜਾਮਣ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਮਿਲ ਜਾਏਗੀ।
ਅੱਛਾ ਜੀ।
ਹਾਂਜੀ ਹਾਂ, ਇਹਦੇ ਵਿੱਚ ਵੀ ਆਪਣੇ ਕੋਲ ਜਾਮਣ ਦੇ ਵਿੱਚ ਵੀ 3-4 ਤਰ੍ਹਾਂ ਦੀ ਅਲੱਗ-ਅਲੱਗ ਵੈਰਾਈਟੀ ਪਈ ਹੈ, ਜਿਵੇਂ ਗੋਲਾ ਜਾਮਣ ਹੁੰਦੀ ਹੈ।
ਹਾਂਜੀ ਹਾਂ।
ਹਾਂਜੀ, ਤੇ ਰੈ ਜਾਮਣ, ਜਿਵੇਂ ਕਿ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਜੋ ਵੀ ਆਉਂਦੀ ਹੈ ਮਾਰਕੀਟ ਵਿੱਚ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂ ਆਪਣੇ ਕੋਲ।
ਹਾਂਜੀ ਹਾਂਜੀ।
ਇੱਕ ਫਲ ਦੇ ਵਿੱਚ 4-5 ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਮਿਲ ਜੂ, ਹਰ ਤਰ੍ਹਾਂ ਦੀ ਕਿਸਮ ਜੋ ਵੀ ਆਉਂਦੀ ਹੈ ਫਲ ਦੇ ਵਿੱਚ ਉਹ ਆਪਣੇ ਕੋਲੇ ਮਿਲ ਜੂ।
ਠੀਕ ਹੈ ਜੀ। ਜੀ ਜੀ।
ਹਾਂਜੀ ਹਾਂਜੀ, ਆਹ ਦੇਖੋ ਹੁਣ 3 ਦਿਨ ਪਹਿਲਾਂ ਆਪਣੇ ਕੋਲ ਕੁਆਂਟੀਟੀ ਦੇ ਵਿੱਚ ਮਾਲ ਆਇਆ ਸੀਗਾ।
ਹਾਂ, ਕਿਉਂਕਿ ਨਾ ਕਈਆਂ ਦਾ ਸਾਈਜ਼ ਵੱਡਾ ਹੁੰਦਾ ਹੈ।
ਇਹਦੇ ਵਿੱਚ ਸਰ ਜਿਹੜਾ ਹੈਗਾ ਕਿ ਕਿੰਨੂ ਪਿਆ, ਸੰਤਰਾ ਪਿਆ, ਨਿੰਬੂ ਪਿਆ, ਹਾਂਜੀ, ਮੌਸੰਮੀ ਪਈ ਹੈ।
ਹਾਂਜੀ। ਅੱਛਾ।
ਇਹ ਸਾਰਾ ਦੇਖੋ ਪਿੱਛੇ ਤੱਕ ਸਾਰਾ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਮਾਲ ਆਇਆ ਸੀ। 2-3 ਦਿਨ ਪਹਿਲਾਂ ਫਰੈਸ਼ ਮਾਲ ਆਇਆ, ਬਿਲਕੁਲ ਫਰੈਸ਼।
ਠੀਕ ਹੈ ਜੀ।
ਹਾਂਜੀ, ਫੁੱਲ ਗਾਰੰਟੀ ਵਾਲਾ ਮਾਲ ਹੈ ਸਰ ਇਹ।
ਹਾਂ, ਵਾਹ ਜੀ ਵਾਹ, ਇਹ ਮਤਲਬ ਤਾਜ਼ਾ ਹੈ ਜੀ, ਕਿਉਂਕਿ ਹੁਣ
ਬਿਲਕੁਲ ਤਾਜ਼ਾ ਜੀ, 3 ਦਿਨ ਪਹਿਲਾਂ ਆਇਆ ਜੀ ਆਪਣੇ ਕੋਲ।
ਨਵਾਂ ਨਵਾਂ ਲਗਾਇਆ ਜਾਵੇ ਨਾ, ਫਿਰ ਜਦੋਂ ਜੜ ਫੜਦਾ ਹੈ, ਫਿਰ ਉਹ ਮਿੱਟੀ ਨੂੰ ਕੀ ਆ, ਉਸ ਪਰਿਵਾਰ ਨੂੰ ਆਪਣਾ ਬਣਾ ਲੈਂਦਾ।
ਬਿਲਕੁਲ ਬਿਲਕੁਲ ਜੀ।
ਸੋ ਜ਼ਰੂਰੀ ਹੋ ਜਾਂਦਾ ਕਿ ਇਸ ਤਰ੍ਹਾਂ ਦੇ ਫਲਾਂ ਵਾਲੇ ਬੂਟੇ ਆ ਨਾ ਜਿਹੜੇ, ਉਹ ਲਾਏ ਜਾਣ, ਨਾਲ ਬੱਚਿਆਂ ਨੂੰ ਵੀ, ਜਿਹੜੇ ਫੈਮਿਲੀ 'ਚ ਹੁੰਦੇ ਆ ਨਾ ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਨਾਲ ਲਾਇਆ ਜਾਵੇ, ਆਹ ਦੇਖੋ ਵੀ ਐਦਾਂ ਇਹ ਲਾਏ ਜਾਂਦੇ ਨੇ, ਐਦਾਂ ਇਹ ਬੀਜੇ ਜਾਂਦੇ ਆ, ਫਿਰ ਪਾਲੇ ਜਾਂਦੇ ਆ।
ਹਾਂਜੀ ਹਾਂਜੀ
ਇੱਕ ਇਹ ਆ ਕਿ ਉਹਨਾਂ ਦਾ ਆਪਣੇ ਆਪ ਪ੍ਰੈਕਟੀਕਲ ਵਰਕ ਹੋ ਜਾਂਦਾ ਬੱਚਿਆਂ ਦਾ।